ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਅੱਜ ਆਏ ਸੀ ਦੀਦੀ ਹੁਣੀ ਸਾਨੂੰ ਮਿਲਣ ਇੱਥੇ ਤੇ ਵਿਕਰਮ ਹੈ ਨਹੀਂ ਸੀ, ਹੁਣ ਆਇਆ ਤੇ ਇਹਨਾਂ ਦੇ ਆਏ ਤੋਂ ਦੀਦੀ ਹੁਣੀ ਆਏ ਸੀ।
ਤੇ ਆ ਸਾਡੇ
ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ ਤੁਹਾਡਾ?
ਆ ਗਿਫਟ ਸਾਡੇ ਕੋਲ, ਇਹਦੀ ਆਪਾਂ ਕਰਨ ਲੱਗੇ ਆ ਓਪਨਿੰਗ।
ਤੇ ਸਹਿਜ ਨੂੰ ਮਿਲਿਆ ਸੀ ਗਿਫਟ ਤੇ ਹੁਣ ਓਪਨਿੰਗ ਕਰਨ ਲੱਗੇ ਆ ਸਾਰੇ ਜਾਣੇ।
ਰੁਕ ਜਾ ਤਾਂ ਗੱਲ ਕਰ ਲੈਂਦੇ।
ਦੇਖਦੇ ਆ ਵਿੱਚ ਕੀ ਆ, ਹਲੇ ਸਾਨੂੰ ਵੀ ਨਹੀਂ ਪਤਾ। ਕਰੀਏ ਫਿਰ ਸਟਾਰਟ।
1 2 3 2 ਗੋ।
ਉਹ ਦੇਖ ਜਸਲੀਨ, ਦੇਖ ਜਸਲੀਨ,
ਜਸਲੀਨ ਖੋਲ,
ਜੱਸੀ ਖੋਲ ਦੇ,
ਖੋਲ ਜਸਲੀਨ।
ਜੱਸੀ ਖੋਲ, ਗਿਫਟ ਖੋਲ।
ਉਹਨੇ ਵੀ ਤੂੰ ਚੇਪੀਆਂ ਫੜੀ ਜਾ।
ਲੈ ਮੈਨੂੰ ਕਹਿੰਦੀ ਜੇਪੀ।
ਇੱਕ ਜਣੇ ਨੂੰ ਬਚਾ ਕੇ ਰੱਖ।
ਜਸਲੀਨ ਓਏ,
ਲਓ ਜੀ, ਗਿਫਟ ਦੀ ਓਪਨਿੰਗ ਸਾਰੇ ਕਹਿੰਦੀ ਮੈਂ ਕਰਨੀ ਆ।
ਸਮਾਈਲ ਕਰ, ਸਮਾਈਲ।
ਮੈਂ ਕਹਿੰਦੀ ਮੈਂ ਕਰਨੀ ਆ, ਸਹਿਜ ਜਸਲੀਨ ਕਹਿੰਦੀ ਮੈਂ ਕਰਨੀ ਆ। ਹਾਂ, ਸਿੱਧਾ ਖੜ ਗਿਆ।
ਇੱਕ ਮਿੰਟ,
ਲਓ ਜੀ, ਓਪਨਿੰਗ ਕਰਨ ਨੂੰ ਬੜਾ ਟਾਈਮ ਲੱਗ ਰਿਹਾ ਕਿਉਂਕਿ ਨਿੱਕੇ ਨਿੱਕੇ ਹੱਥਾਂ ਨਾਲ ਓਪਨਿੰਗ ਹੋ ਰਹੀ ਆ। ਸਾਡੇ ਵਰਗੇ ਹੱਥਾਂ ਨਾਲ ਓਪਨਿੰਗ ਨਹੀਂ ਹੁੰਦੀ, ਅਸੀਂ ਤਾਂ ਹੁਣ ਮਿੰਟ ਚ ਕਰ ਦਿੰਦੇ।
ਲੈ ਉਹ ਖੋਲ ਉਧਰੋਂ ਵੀ।
ਇੱਧਰ ਵੀ ਖੋਲ, ਇਹ ਫਾਹਾ ਲਵੇੜਨ ਕੰਮ ਨਹੀਂ ਉਹ।
ਫਟਾਫਟ ਦੇਖਣ ਵਾਲਾ ਕੰਮ ਨਾ ਕਰ। ਪਾੜ ਦੇ, ਪਾੜ ਦੇ।
ਆਹ ਦੇਖ, ਕਹਿੰਦੀ ਮੈਨੂੰ ਫੜਾਓ।
ਹਾਂ,
ਤੂੰ ਖੋਲਣ ਜਾਂ ਤੂੰ ਖੋਲ, ਖੋਲ ਦੇ। ਤੈਨੂੰ ਨੀ ਦਿੰਦੀ, ਮੇਰੇ ਪੁੱਤ ਨੂੰ ਵੀ ਦੇ ਹੈ।
ਮੈਂ ਦੇਖੀ ਜਲਦੀ ਕੀ ਹੈ ਵਿੱਚ।
ਇੱਧਰ ਵੀ ਖੋਲਣਾ ਪੈਣਾ ਆ ਵੀ।
ਨਹੀਂ, ਤੂੰ ਇੱਧਰ ਖੋਲਣਾ।
ਹੂੰ
ਇਹ ਗਿਫਟ ਕਿਤੇ ਦੇਖਣੇ ਸੌਖੇ ਆ ਹੈ। ਉਹ ਇੱਧਰ ਫੜਾ, ਕਹਿੰਦੀ ਮੈਂ ਹੁਣ ਖੋਲ ਵੀ ਦੇਣਾ ਸੀ।
ਪਾ ਉਹਨੇ ਖੋਲ ਵੀ ਦੇਣਾ ਹੈਗਾ ਵਾਕਈ।
ਤੇ ਮੈਨੂੰ ਟਾਈਮ ਲੱਗਣਾ।
ਉਹ ਕਰ ਦੂ
ਫੜਾ ਇੱਧਰ, ਵੱਡੇ ਹੱਥ ਨਾਲ ਖੋਲਾਂ। ਲੈ।
ਤਾਈ ਬਣਾ ਦੇ ਮੰਮਾ।
ਫਟਾਫਟ ਖੋਲ ਕੇ ਲਾਂਭੇ ਕਰੋ ਐਵੇਂ ਕੀ।
ਸਹਿਜ ਲੱਗੀ। ਇਹ ਤੂੰ ਕਾਗਜ਼ ਲੈਣਾ ਆ, ਤੈਨੂੰ ਚਾਹੀਦਾ ਵਾਪਸ ਹੈ?
ਨਹੀਂ।
ਫੇਰ
thank you ਦੀਦੀ ਜੀ, ਤੁਹਾਡਾ ਬਹੁਤ ਬਹੁਤ thank you, ਤੁਸੀਂ ਗਿਫਟ ਲੈ ਕੇ ਆਏ ਸਾਡੇ ਲਈ।
ਇੰਨਾ ਹੀ ਬਹੁਤ ਤੁਸੀਂ ਮਿਲਣ ਆਏ ਆ, ਗਿਫਟ ਦੀ ਖੇਚਲ ਕੀਤੀ।
ਵਾਓ, ਬਿਊਟੀਫੁਲ ਬਿੱਲੋ ਜੇ ਕੈਟ ਲੋ।
ਚਾਕਲੇਟਾਂ ਕੀ ਚਾਕਲੇਟਾਂ
ਦੇਖਿਆ, ਮੈਂ ਕਿਹਾ ਸੀਗਾ ਨਾ।
ਕੀ ਕਿਹਾ? ਕਿਹਾ ਹੀ ਇਹਨੇ ਪਹਿਲਾਂ, ਇਹਨੇ ਕਿਹਾ ਹੀ ਸਹਿਜ ਨੇ।
ਚਾਕਲੇਟਾਂ ਮੈਂ ਪਹਿਲੇ ਕਹਤਾ ਸੀ। ਮੈਂ ਦੇਖਦਾ
ਇਹ ਵੀ ਖੋਲਣਾ ਪੈਣਾ ਆ।
ਮੈਨੂੰ ਪਤਾ ਸੀਗਾ, ਮੈਂ ਉੱਥੇ ਆ ਜਿੱਥੇ ਮੈਂ ਚੀਜ਼ੀ ਲੈਣ ਗਈ ਸੀ, ਮੈਂ ਦੇਖਿਆ ਸੀਗਾ।
ਫੇ ਤੂੰ ਨਾ ਖਾਵੀਂ ਹੁਣ, ਆਪਾਂ ਖਾ ਲੈਂਦੇ ਆ।
ਤੈਨੂੰ ਨੀ ਦੇਣੀਆਂ
ਆਹੋ, ਵਾਪਸ ਵੀ
ਠੀਕ ਆ, ਨਾ ਖਾਵੀਂ ਤੂੰ ਹੁਣ।
ਨਹੀਂ, ਮੈਂ ਖਾਣਾ। ਪਹਿਲਾਂ ਮੈਂ ਖਾਣਾ।
ਹੂੰ।
ਆਹ ਕਿੱਦਾਂ ਖੋਲਣਾ ਇੱਥੇ
ਲਿਆਓ, ਮੈਂ ਖੋਲਾਂ। ਮੈਨੂੰ ਆਉਂਦਾ।
ਉੱਤੇ ਇਹ 500 700 ਦਾ।
ਇੱਥੇ ਤਾਂ ਖੋਲਣਾ।
ਬਾਕਸ? ਕਿਸੇ ਦੀ ਓਪਨਿੰਗ ਹੋ ਰਹੀ ਆ, ਸਾਡੇ ਤੋਂ ਹੋਈ ਨਹੀਂ ਤੇ ਹੁਣ ਇਹਨਾਂ ਨੇ ਪੇਚਕਸ ਨਾਲ ਕੀਤੀ ਆ।
2 ਸਾਲ ਬਾਅਦ ਮੂਹਰੇ ਹੋਣਗੇ, 2 ਸਾਲ ਬਾਅਦ ਹੂ
ਦੇ ਦੇ ਵਿੱਚ ਕੀ ਆ। ਪਹਿਲਾਂ ਕਹਿੰਦੇ ਪੜੋ ਇਹਨੂੰ, ਜੇ ਇਹਨੂੰ ਪੜਨਾ ਆਊਗਾ ਫੇਰ ਉਹਨੂੰ ਮਿਲਣੀ।
ਰੁਕ ਆਈ ਰੁਕ। ਓ ਵਾਓ ਵਾਓ ਵਾਓ
ਡੈਰੀ ਮਿਲਕ ਵਾਲੀਆਂ ਚਾਕਲੇਟਾਂ। ਦੱਸ ਤਾਂ ਹੋ ਕੀ ਕੀਤਾ, ਦੇਖੀਆਂ ਨਹੀਂ ਕਦੀ
ਵਾਓ, ਕੋਈ ਨਹੀਂ ਮਿਲਣੀ, ਜਾਓ ਵਾਓ, ਘਰ ਨੂੰ ਜਾਓ, ਘਰ ਨੂੰ ਜਾਓ, ਘਰ ਨੂੰ ਜਾਓ, ਘਰ ਨੂੰ ਵਾਓ, ਘਰ ਨੂੰ ਜਾਓ, ਲੈ ਲੈ
ਚਾਕਲੇਟਾਂ, ਦੇਖੀਆਂ ਨਹੀਂ ਕਦੀ। ਘਰ ਪਖੰਡ ਦੇਖ ਲੈ, ਚਾਕਲੇਟ ਖਾ ਕੇ ਹਟੀ ਇੱਕ ਇਹ।
ਵਾਓ, ਘਰ ਨੂੰ ਜਾਓ। ਇਹ ਤਾਂ ਮੈਂ ਖਾਣੀ ਫਸਟ ਆ। ਸਾਰਿਆਂ ਦੇ ਥੋੜੀ ਥੋੜੀ, ਇਕੱਲੇ ਨੇ ਨਹੀਂ ਖਾਣੀ ਤੂੰ ਇਹ।
ਬੱਚਿਆਂ ਲਈ ਬਿਲਕੁਲ ਸਹੀ ਨਹੀਂ ਉਹ, ਕੱਲਿਆਂ ਲਈ।
ਪਾਗਲੇ ਉਹ ਹੁੰਦਾ ਨਾ, ਜ਼ਿਆਦਾ ਵੀ ਖਾਣੀ ਹੁੰਦੀ।
ਜ਼ਿਆਦਾ ਨਾ ਖਵਾਏ ਇਹਨਾਂ ਨੂੰ,
ਹੈਂ,
ਖਾ ਲਿਓ।
ਨਿਆਣਿਆਂ ਨੂੰ ਜ਼ਿਆਦਾ ਨਾ ਖਵਾਏ ਚੋਕਲੇਟ।
ਸਿਆਣਿਆਂ ਨੂੰ ਖਵਾ ਦਿੱਤੀ ਜਾਊ।
ਇਹ ਫਰਿੱਜ 'ਚ ਰੱਖਣ ਵਾਲੀਆਂ
ਢਲੀਆਂ ਆ,
ਆ, ਢਲੀ ਆ। ਰੁਕ ਰੁਕ ਜਾ।
ਚੱਲ ਹੁਣ ਖਾ ਲਓ।
ਓਏ ਓਏ,
ਵਿਕਰਮ ਵੀ ਚਾਕਲੇਟ ਲੱਗਾ ਖਾਣ।
ਆ ਮੇਰੀ ਨਹੀਂ ਖਾਣੀ।
ਦੇ ਦਾ ਕਿਹੜੀ ਲੰਮਾ ਵਿੱਚੋਂ।
ਲੈ ਫੜ।
ਨਹੀਂ, ਮੈਂ ਚੈੱਕ ਕਰਦਾ।
ਚੱਕ ਚੱਕ ਕੇ ਲੂਣ ਮਿਰਚ, ਲੂਣ ਮਿਰਚ ਚੈੱਕ ਕਰਦਾ ਕਿੱਦਾਂ ਦਾ ਪਾਇਆ ਵਿੱਚ। ਇਹ ਇਹਨੇ ਨਹੀਂ ਕੁਛ ਕੀਤਾ, ਇਹ ਪੇਚਕਸ ਲੈ ਕੇ ਬਹਿ ਗਈ ਹੈ।
ਇਹ ਓਰੀਓ ਵਾਲੀ ਆ, ਲੈ ਓਰੀਓ ਵਾਲੀ ਆ।
ਓਰੀਓ ਵਾਲੀ ਚਾਕਲੇਟ ਆ ਲੱਗੇ ਆ। ਦੀਦੀ ਦੀਦੀ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਟੇਸਟੀ ਚਾਕਲੇਟ, ਚਾਕਲੇਟ ਟੇਸਟੀ ਆ, ਬਹੁਤ ਸੋਹਣਾ ਗਿਫਟ।
ਅਰੇ ਉਹ ਇਹ
ਦੇਖ ਕਿੱਦਾਂ ਲੱਗ ਪਏ, ਮੈਨੂੰ ਪੁੱਛਿਆ ਹੀ ਨਹੀਂ ਕਿਸੇ ਨੇ।
ਹਲੋ।
ਆ ਗਏ ਸੀਗੇ ਜੀ, ਇਹਨਾਂ ਦੀ ਮੰਮੀ ਦੇ ਕੋਲੋਂ ਹੋ ਕੇ ਆ ਗਏ ਸੀਗੇ। ਉਹਨਾਂ ਨੇ ਕਿਤੇ ਜਾਣਾ ਸੀ, ਉਹਨਾਂ ਨੂੰ ਕੰਮ ਸੀ, ਕੋਈ ਐਕਸਪਾਇਰ ਹੋ ਗਿਆ ਸੀਗਾ, ਉੱਥੇ ਜਾਣਾ ਪਿਆ ਜ਼ਰੂਰੀ, ਤੇ ਆਪਾਂ ਫਿਰ ਆ ਗਏ ਮਗਰੋਂ। ਉੱਦਾਂ ਤੋਂ ਕਹਿੰਦੇ ਸਾਨੂੰ ਉਡੀਕ ਕੇ ਜਾਇਓ, ਪਰ ਆਪਾਂ ਫਿਰ ਲੇਟ ਹੋ ਜਾਣਾ ਸੀਗਾ, ਇਸ ਕਰਕੇ ਆਪਾਂ ਆ ਗਏ। ਤੇ ਆ ਕੇ ਆਪਾਂ ਹੁਣ ਕੀ ਕੀਤਾ ਆ, ਚਾਹ ਦਾ ਕੱਪ ਰੱਖਿਆ ਪਿਆਲਾ ਉੱਤੇ, ਤੇ
ਕਿਉਂਕਿ ਚਾਹ ਪੀਣ ਬੜਾ ਦਿਲ ਕੀਤਾ ਆ ਕੇ,
ਨਾਲ ਮੈਡਮ ਹੁਣੀ ਕਹਿੰਦੇ ਸੀਗੇ ਕਿ ਸਾਨੂੰ ਬ੍ਰੈਡ ਬਹੁਤ ਟੇਸਟੀ ਲੱਗਦੇ ਆ ਤੇ ਬ੍ਰੈਡ ਬਾਜ਼ਾਰ ਚੋਂ ਲੈ ਲਿਓ। ਪਹਿਲੇ ਤਾਂ ਕੁਲਚਾ ਲੱਭਦੇ ਸੀਗੇ, ਕੁਲਚਾ ਕਿਤੇ ਮਿਲਿਆ ਨਹੀਂ ਸਾਨੂੰ ਰਸਤੇ ਵਿੱਚ ਕਿਤੇ ਵੀ।
ਕੁਲਚਾ ਮਿਲਿਆ ਨੀ।
ਫਿਰ ਆਪਾਂ ਆ ਕੇ ਇੱਥੇ ਸਟਾਪ ਕੀਤੀ, ਸਟਾਪ ਲਗਾਈ ਤਾਂ ਉੱਥੋਂ ਲਿਆ ਸੀ ਬ੍ਰੈਡ ਦਾ ਪੈਕਟ ਇੱਕ, ਤੇ ਬ੍ਰੈਡ ਦਾ ਪੈਕਟ ਲੈ ਕੇ ਤਾਂ ਆਪਾਂ ਕਰ ਲਿਆ
ਬ੍ਰੈਡ ਦਾ ਪੈਕਟ, ਦੁੱਧ ਦਾ ਪੈਕਟ ਲਿਆ।
ਇੱਦਾਂ, ਆਪਾਂ ਥੋੜ੍ਹੇ ਥੋੜ੍ਹੇ ਨਮਕ ਲਾ ਕੇ ਤਾਂ ਕਰ ਲਿਆ ਰੈਡੀ। ਤੇ ਹੁਣ ਆਪਾਂ ਖਾਵਾਂਗੇ ਅੰਦਰ ਬਹਿ ਕੇ। ਸਹਿਜ ਵੀ ਉਡੀਕ ਕਰ ਰਹੀ ਆ, ਸਾਰੇ ਜਾਣੇ ਕਰ ਰਹੇ ਆ ਸਾਡੀ ਵੇਟ ਕਿ ਛੇਤੀ ਛੇਤੀ ਲੈ ਕੇ ਅੰਦਰ ਆਉਣ ਤੇ ਅਸੀਂ ਖਾਈਏ। ਤੇ ਤੁਸੀਂ ਸਾਰੇ ਜਾਣੇ ਇੱਦਾਂ ਵਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਹੁਣ ਤੁਸੀਂ ਬੋਲੋ।
ਆ ਜਾਓ ਖਾ ਲਓ ਜਿੰਨੇ ਨੇ ਖਾਣਾ, ਆ ਜਾਓ ਜਿੰਨੇ ਨੇ ਖਾਣਾ। ਹਾਂਜੀ ਦੱਸੋ,
ਹਾਂਜੀ ਦੱਸੋ, ਦਿਲਾਂ ਦੀ ਗੱਲ ਕੱਸੋ ਤੇ ਕੁੰਡੀ ਲਾ ਲਓ ਬੱਸੋ ਤੇ ਮਿੱਤਰਾ ਬਹੁਤਾ ਨਾ ਹੱਸੋ।
ਆ ਜਾ ਆ ਜਾ ਆ ਜਾ। ਚੁੱਪ ਚੁੱਪ ਨਹੀਂ ਪੁੱਤ,
ਹਾਂਜੀ ਮਿੱਤਰੋ, ਕੁੰਡੀ ਲਾ ਕੇ ਹੱਸੋ ਤੇ ਬਹੁਤਾ ਨਾ ਨੱਚੋ।
ਆਹ ਦੇ ਲੋ, ਨਾ ਗਰਮ ਦੇਖਿਆ ਨਾ ਠੰਡਾ ਦੇਖਿਆ।
ਨਾ ਗਰਮ ਦੇਖਣਾ ਨਾ ਠੰਡਾ ਦੇਖਣਾ, ਇਹਨੇ ਬਸ ਮੂੰਹ 'ਚ ਪਾਉਣ ਦੀ ਗੱਲ ਕਰਦੀ ਇਹ ਤਾਂ, ਇੰਨੀ ਤੇਜ਼ ਆ ਇਹ ਪਾਥੀ।
ਤੇ ਕੌਣ ਕੌਣ ਇਦਾਂ ਕਰਦਾ ਆ ਜੀ, ਜੇ ਕਿਸੇ ਦਾ ਰੋਟੀ ਖਾਣ ਨੂੰ ਦਿਲ ਨਾ ਕਰੇ ਤੇ ਕੌਣ ਕੌਣ ਇਦਾਂ ਬ੍ਰੈਡ ਨੂੰ ਰੋਸਟ ਕਰਕੇ ਨਾਲ ਨਮਕ ਲਗਾ ਕੇ ਤੇ ਖਾਂਦਾ ਆ, ਜਰੂਰ ਕਮੈਂਟ ਬਾਕਸ ਵਿੱਚ ਦੱਸਿਓ।
ਆਪਣਾ ਹਾਊਸ
ਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ ਸਾਡੇ ਸਾਰੇ ਵਲੌਗਸ ਨੂੰ, ਤੁਹਾਡਾ ਦਿਲੋਂ thanks ਕਰਦੇ ਹਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਹੋ ਤੁਸੀਂ ਸਾਰੇ
ਹੁਣ ਤਾਂ ਲਾਇਆ ਨਹੀਂ।
ਬਾਥਰੂਮ ਵੀ ਦਿਖਾਉਣੇ ਆ, ਬਾਥਰੂਮ ਰੈਡੀ ਹੋ ਗਏ ਆ।
ਜਾਣੇ। ਤੇ ਬਾਥਰੂਮ ਵੀ ਸਾਡੇ ਰੈਡੀ ਹੋ ਗਏ, ਉਹ ਵੀ ਆਪਾਂ ਦਿਖਾ ਲਈਏ ਤੇ ਆਪਾਂ ਹੁਣ ਖਾ ਲਈਏ। ਤੇ ਤੁਸੀਂ ਇੱਥੇ ਬਣੇ ਰਹੋ ਸਾਰੇ ਜਾਣੇ। ਬਾਥਰੂਮ ਸਾਡੇ ਰੈਡੀ ਹੈ ਨਾ, ਬਿਲਕੁਲ ਟੌਪ ਕਲਾਸ ਦੇ ਬਣਾਤੇ ਆ, ਇੱਕ ਨੰਬਰ ਕਰਦੇ ਆ ਬਾਥਰੂਮ ਆਪਾਂ। ਤੁਸੀਂ ਦੇਖਿਓ ਐ ਨਾ ਚਮਕ ਦਮਕ ਹੋ ਰਹੀ ਆ ਪੂਰੀ। ਲਓ ਜੀ,
2 ਦਿਨਾਂ ਬਾਅਦ ਘਰੇ ਆਏ, ਖਲਾਰਾ ਬਹੁਤ ਜ਼ਿਆਦਾ ਪਿਆ। ਮੰਮੀ ਹੁਣੀ ਵੀ ਨਹੀਂ ਹੈਗੇ, ਡੈਡੀ ਹੁਣੀ ਵੀ ਨਹੀਂ ਹੈਗੇ। ਮੰਮੀ ਹੁਣੀ ਗਏ ਭਾਨੇ, ਡੈਡੀ ਹੁਣੀ ਗਏ ਆ ਬਿਆਸ।
ਗਈ ਹੈ ਸਾਡੇ ਨਾਲ ਰੁੱਸ ਕੇ, ਉਹਨੇ ਨਹੀਂ ਆਉਣਾ ਅੱਜ ਵੀ, ਕੋਈ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਇਹਦੇ ਵਿੱਚ ਆਪਾਂ ਕੋਈ 100% ਕਹਿ ਨਹੀਂ ਸਕਦੇ। ਜੇ ਆ ਗਏ ਤਾਂ ਬਲੌਗ ਵਿੱਚ ਜ਼ਰੂਰ ਦਿਖਾ ਲਾਂਗੇ। ਉਹ ਰੁੱਸ ਕੇ ਗਏ ਆ ਕਿ ਮੈਨੂੰ ਰੱਖੜੀ ਲੈ ਕੇ ਦਿੱਤੀ ਨਹੀਂ, ਰੱਖੜੀ ਹਜੇ ਲੈ ਕੇ ਨਹੀਂ ਗਏ, ਮੈਨੂੰ ਲੈ ਕੇ ਜਾਣਾ ਸੀਗਾ, ਨਾਲ ਹੀ ਲੈ ਗਏ। ਡੈਡੀ ਹੁਣ ਚਲੇ ਗਏ ਮਗਰੋਂ ਸੇਵਾ ਤੇ, ਇਸ ਕਰਕੇ ਮਾਤਾ ਅੱਡ ਗਏ ਬੱਸੇ, ਇਹਦੇ ਕਰਕੇ ਉਹਨੇ ਮੂੰਹ ਵੱਟਿਆ ਆ, ਬਿੰਗਾ ਟੇਢਾ ਕੀਤਾ ਆ। ਤੇ ਨਾਲੇ ਕਹਿੰਦੇ ਆ ਕਿ ਅਮਨ ਆਪਣੀ ਮੰਮੀ ਨੂੰ ਮੰਮੀ ਬੁਲਾਉਂਦੇ ਆ ਤੇ ਆਪਣੀ ਸਾਸੂ ਮਾਂ ਨੂੰ ਮਾਤਾ ਬੁਲਾਉਂਦੇ ਆ। ਤੇ ਉਹ
ਇਹਨਾਂ ਇੱਧਰ ਰਿਵਾਜ ਆ ਮਾਤਾ ਬੁਲਾਉਣ ਦਾ, ਤਾਂ ਮੈਂ ਵੀ ਲੱਗ ਪਈ।
ਤੇ ਸਾਡੇ ਸਾਰੇ ਇੱਧਰ ਮਾਤਾ ਹੀ ਬੋਲਦੇ ਆ ਜੀ, ਇਹਦੇ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਮੰਮੀ ਹੋਵੇ ਜਾਂ ਮਾਤਾ ਹੋਵੇ ਇੱਕੋ ਹੀ ਗੱਲ ਆ। ਮਾਤਾ ਜੀ ਬੁਲਾ ਲਓ,
ਮੈਂ ਵੀ ਇਹਨਾਂ ਨੂੰ ਕਹਿੰਦੀ ਹੁੰਦੀ ਤੁਸੀਂ ਮਾਤਾ ਹੋਰ ਕਹਿੰਦੇ, ਫਿਰ ਮੈਨੂੰ ਵੀ ਆਦਤ ਪੈ ਗਈ ਹੁਣ।
ਮੰਮੀ ਜੀ ਕਹਿ ਲਓ, ਮਾਤਾ ਜੀ ਕਹਿ ਲਓ, ਸਾਰੇ ਸਾਡੇ ਇੱਧਰ ਮਾਤਾ ਹੀ ਕਹਿੰਦੇ ਆ, ਸਾਡੇ ਚਾਚੇ ਤਾਏ ਜੋ ਵੀ ਆ। ਤੇ ਸਾਡੇ ਚੜਿਆ ਨਾ ਮਾਤਾ ਜੀ, ਕੀ ਕਰਦੇ ਹੋ ਮਾਤਾ ਜੀ?
ਤੁਹਾਡੇ ਹੁੰਦੇ ਕਿ ਸਾਰੇ
ਤੇ ਕੌਣ ਕੌਣ ਇੱਦਾਂ ਬੁਲਾਉਂਦਾ ਆ ਤੁਸੀਂ ਵੀ ਦੱਸਿਓ ਸਾਰਿਆਂ ਨੇ ਕਮੈਂਟ ਬਾਕਸ ਵਿੱਚ। ਤੇ ਤੁਸੀਂ ਇੱਦਾਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ।
ਸਾਡੇ ਤਾਂ ਮੰਮੀ ਕਹਿੰਦੇ ਆ, ਮੰਮੀ ਗਈ ਆ ਹੁਣ।
ਮੰਮੀ ਜੀ ਵੀ ਵਧੀਆ ਆ, ਸਾਰਾ ਕੁਝ ਸਹੀ ਆ, ਜਿੱਥੇ ਜੋ ਸਹੀ ਚੱਲਦਾ ਉੱਥੇ ਸਹੀ ਆ ਸਾਰਾ ਕੁਝ।
ਮੈਂ ਦਾਦੀ ਕਹਿੰਦੀ।
ਤੇ ਸਹਿਜੂ ਦਾਦੀ ਕਹਿੰਦੀ ਆ, ਦਾਦੀ ਨੂੰ ਦਾਦੀ ਕਹਿੰਦੇ ਆ ਸਾਰੇ ਪਾਸੇ ਪੁੱਤ,
ਦਾਦੂ ਦਾਦੀ।
ਦਾਦੂ ਨੂੰ ਦਾਦੂ ਕਹਿੰਦੇ ਆ। ਦਾਦੂ ਹੁਣੀ ਗਏ ਆ ਜੀ ਸੇਵਾ ਤੇ 5 ਦਿਨ ਦੀ, ਤੇ ਉਹ ਦੇਖੋ ਹੁਣ ਕਦੋਂ ਨੂੰ ਆਉਂਦੇ ਆ।
ਮੈਂ ਇੱਕ ਰੱਖੋ।
ਆਹ ਨਹੀਂ।
ਤੇ ਸਹਿਜ ਨੇ ਪਤਾ ਨੀ ਕੀ ਕੀ ਮੰਗਾਇਆ ਆ।
ਮੰਮੀ ਲਈ ਆਏ ਆ।
ਸਹਿਜ ਕੀ ਕੀ ਮੰਗਾਇਆ ਤੂੰ?
ਕਿੱਥੇ ਗਿਆ?
ਉਹ ਕਾਲੂ ਖਾ ਗਿਆ ਸੀਗਾ।
ਪਾਗਲ, ਇੱਥੇ ਲੱਗਾ ਸੀ, ਤੂੰ ਤਾਂ ਤੋੜ ਲਿਆ ਕੱਚਾ ਹੀ।
ਮੈਂ ਤੋੜਿਆ ਸੀਗਾ।
ਅੱਛਾ, ਤੇ ਦੋ ਕਰੇਲਾ, ਤਿੰਨ ਕਰੇਲੇ, ਤਿੰਨ ਚਾਰ ਕਰੇਲੇ, ਪੰਜ ਕਰੇਲੇ, ਪੰਜ ਕਰੇਲੇ ਲੱਗੇ, ਛੇ।
ਲਓ ਜੀ, 4-5 ਦਿਨਾਂ ਬਾਅਦ ਘਰ ਆਏ ਆ ਤੇ ਘਰ ਦਾ ਜਿਹੜਾ ਸਿਸਟਮ
ਸਾਰਾ ਹੋ ਗਈ ਹੋਈ ਆ।
ਬੁਰਾ ਹਾਲ,
ਖਲਾਰਾ ਬਹੁਤ ਜ਼ਿਆਦਾ ਪਿਆ ਸੀਗਾ, ਰੱਖੜੀ ਕਰਕੇ ਲਿਫਾਫਿਆਂ ਲਫੂਫਿਆਂ ਦਾ ਖਲਾਰਾ ਬਹੁਤ ਸੀਗਾ
ਨੇਰੀ ਮੀਂਹ ਨਾਲ, ਕਿਉਂਕਿ ਰੱਖੜੀ ਬੰਨਣ ਸਾਰੇ ਆਏ ਸੀ, ਫਿਰ ਅਸੀਂ ਵੀ ਇੱਥੇ ਦੌੜ ਗਏ, ਫਿਰ ਮਗਰੋਂ ਖਲਾਰਾ ਖਲੂਰਾ ਫੇਰ ਇੱਦੇ ਪਿਆ ਸੀ।
ਤੇ ਹੁਣ ਸਮੇਟ ਹੋ ਰਿਹਾ ਆ। ਤੇ ਆਹ ਸ਼ਾਰਪਨਰ ਚੱਕ ਲਾ ਵਿੱਚੋਂ,
ਸਹਿਜ, ਚੱਲ ਸ਼ੋਪਨਰ ਚੱਕ ਆਪਣਾ,
ਸ਼ਾਰਪਨਰ ਚੱਕ ਲਾ ਪੁੱਤ। ਆ ਜੰਗੂ ਤਾਂ ਇੱਧਰ ਘੁੰਮ ਰਹੀ ਆ ਥੱਲੇ।
ਖਰਾਬ ਆ।
ਇਹਨੂੰ ਹੋਰ ਅੰਦਰ ਬਿਠਾਓ, ਉਹਨੂੰ ਗਰਮੀ ਆ ਬਾਹਰ, ਜਾਂ ਕੂਲਰ ਲਾਓ ਬਾਹਰ।
ਖਰਾਬ ਆ।
ਬਹੁਤ ਜ਼ਿਆਦਾ ਖਲਾਰਾ ਪਿਆ ਸੀਗਾ ਤੇ ਕੰਪਲੀਟ ਹੋ ਗਿਆ ਹੁਣ ਕਾਫੀ।
ਪਿੱਛੋਂ ਹਨੇਰੀ ਹੁਣੀ ਬਹੁਤ ਆਈ।
ਝੱਖੜ ਬਹੁਤ ਸੀਗਾ, ਬੱਦਲਬਾਜੀ ਬਹੁਤ ਸੀਗੀ।
ਉਹ ਦੇ ਚੁੱਲ੍ਹੇ ਤੇ।
ਚੁੱਲ੍ਹੇ ਤੋਂ ਮਿੱਟੀ ਲਾ ਲਾ ਖਾਣ ਦੇ ਹੀ ਆ।
ਹੁਣ ਤਾਂ ਸੌਣ ਦਾ ਮਹੀਨਾ ਖਤਮ ਹੋ ਗਿਆ, ਹੁਣ ਚੁੱਲ੍ਹੇ ਨੂੰ ਮਿੱਟੀ ਖਾ ਹੀ ਸਕਦੇ ਆ, ਹਨਾ?
ਪਤਾ ਨਹੀਂ, ਦੱਸਿਓ ਜੀ ਕਮੈਂਟ ਬਾਕਸ ਵਿੱਚ, ਚੁੱਲ੍ਹੇ ਨੂੰ ਮਿੱਟੀ ਲਾ ਸਕਦੇ? ਹੁਣ ਸਾਉਣ ਦਾ ਮਹੀਨਾ ਖਤਮ ਹੋ ਗਿਆ ਕਹਿੰਦੇ, ਤੇ ਦੱਸਿਓ ਲਾ ਸਕਦੇ ਕਿ ਨਹੀਂ ਲਾ ਸਕਦੇ।
ਮੰਮਾ, ਆ ਵੀ ਮਿੱਟੀ ਆ, ਆ ਵੀ ਮਿੱਟੀ ਆ।
ਮਿੱਟੀ ਨਹੀਂ, ਰੇਤਾ ਆ।
ਆ ਵੀ ਤਾਂ ਪੜੇ ਕੜਿਓ ਫਿਰ ਮਿੱਟੀ ਨੂੰ।
ਜਸਲੀਨ ਨੂੰ ਚੱਕ ਲੈ, ਚੱਲ ਤੂੰ ਅੰਦਰ ਚੱਲ।
ਨਹੀਂ, ਤੇ ਮੈਨੂੰ ਬੜਾ ਖੜੀ ਹੋਣੀ
ਸ਼ਹਿਰ ਕੁੜੀ ਨੂੰ ਚੱਲ ਕੂੜੇ ਮੋਰ ਬਿਠਾਈ, ਕੀ ਕਰਨ ਦੇ ਤੁਸੀਂ?
ਕਰਤਾ ਮੈਂ ਹੁਣ।
ਚੱਲ। ਸਿਰ ਬੜਾ ਹੀ ਦੁਖਦਾ ਬਾਂਡੇ ਹੋ ਗਏ।
ਜੱਸੂ।
ਹਾਏ।
ਮੰਮਾ, ਇੱਕ ਉਹ ਤੇਲ ਹੁੰਦਾ, ਉਹ ਸਿਰ ਤੇ ਲਾਓ ਨਾ, ਇੰਨੇ ਵੱਡੇ ਵਾਲ ਹੁੰਦੇ, ਇੰਨੇ ਵੱਡੇ ਹੋ ਜਾਂਦੇ।
ਕਿਹੜਾ ਤੇਲ ਹੁੰਦਾ?
ਉਹ ਤੇਲ ਹੁੰਦਾ।
ਹਾਂ, ਕਿਸੇ ਚੱਜ ਹੁੰਦਾ ਲੈ।
ਲਿਆ ਮੈਂ ਦੱਸਾਂ ਹਾਂ।
ਚੱਜ ਨਾਲ ਦੱਸੋ ਹਾਂ।
ਪਾਪਾ
ਹਾਏ, ਤੇ ਬਾਲ ਨੂੰ ਹਾਏ ਉਹ ਪਾਲਣੀ ਆ ਉਹ ਚਿੜਾ ਫੇ ਬਾਲ ਉਹ ਕੰਘਾ ਵੀ ਨੀ ਪਾ ਹੋਣਾ ਬਾਅਦ ਵਿੱਚ।
ਮੰਮਾ, ਮੈਨੂੰ ਆਉਂਦੇ ਆ ਚੱਜ ਨਾਲ ਪਾਉਣੇ। ਹਾਂ, ਪਾਪਾ ਨੂੰ ਤਾਂ ਆਉਂਦਾ ਹੀ ਨਹੀਂ।
ਮੇਰਾ ਜ਼ੋਰ ਲੱਗਦਾ, ਮੈਨੂੰ ਪਤਾ ਮੈਂ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ।
ਓਏ ਦੇ।
ਦਸਾਉਣਾ ਤੇ ਬਹੁਤੀ ਫਾਲਤੂ ਬੋਲਣਾ ਨਹੀਂ ਪੈਣਾ।
ਮੈਨੂੰ ਲੱਗਦਾ ਪਾਪਾ ਨੇ ਪਹਿਲਾਂ ਸਾਰੇ ਕੰਮ ਸਿੱਖੇ ਆ।
ਜੀ ਜੀ ਕਰਨੀ ਪੈਣੀ ਜੇ ਕਰਨਾ ਤਾਂ।
ਜੀ ਜੀ, ਤੁਸੀਂ ਵੀ ਰੋਟੀ ਪਹਿਲੇ ਜੀ ਜੀ ਕਰ ਲਿਆ ਕਰੋ।
ਅਸੀਂ ਤਾਂ ਬੰਦੇ ਆ।
ਬੰਦਿਆਂ ਨੂੰ ਕੋਈ ਕੰਮ ਕੁੰਮ ਨਹੀਂ ਹੁੰਦਾ।
ਜਨਾਨੀਆਂ
ਬੰਦੇ ਤਾਂ ਬਸ ਬਾਹਰ ਹੀ ਲਾ ਸਕਦੇ ਆ।
ਬਾਹਰ ਜਨਾਨੀਆਂ
ਘਰੇ ਰੋਟੀਆਂ ਬਣਾਓ।
ਨੋ ਸਾਰੀ ਦਿਹਾੜੀ ਜਨਾਨੀਆਂ ਨੂੰ ਸਾਰੇ ਕੰਮ ਜ਼ਿਆਦਾ ਹੁੰਦੇ ਕਿ ਬੰਦਿਆਂ ਨੂੰ?
ਇਹਨਾਂ ਨੂੰ ਵੀ ਨੀ ਕੋਈ ਕੰਮ ਹੁੰਦੇ ਇਹਨਾਂ ਨੂੰ।
ਤੈਨੂੰ ਕਿਹੜਾ ਹੁੰਦਾ?
ਇਹ ਉਦਾਂ ਹੀ ਲੰਮੇ ਪਏ ਰਹਿੰਦੇ।
ਇਹਦਾ ਪੈਨਸ਼ਨ ਆਈ ਹੁੰਦੀ ਆ।
ਇੱਥੋਂ ਟੱਟੀ ਨਿਕਲਦੀ ਆ।
ਇਹ ਏਦਾਂ ਲੰਮੀ ਪਈ ਤੇ ਪੈਨਸ਼ਨ ਆਉਂਦੀ ਹੁੰਦੀ ਇਹਨੂੰ। ਫੇਰ
ਸਹਿ, ਤੈਨੂੰ ਕਿਹੜਾ ਕੋਈ ਕੰਮ ਹੁੰਦਾ?
ਮੈਨੂੰ ਤਾਂ ਵੀਡੀਓ ਬਣਾਉਣ ਦਾ ਹੀ ਕੰਮ ਆ।
ਮੱਛਰ ਦੇ ਕੇ ਲੜਾ ਲਿਆ ਨੇ ਬਾਂਦਰੀ ਨੇ ਉੱਥੇ ਬਹਿ ਕੇ।
ਸਾਡੇ ਹੁੱਸੇ ਆਉਂਦੇ
ਕੈਮਰਾ ਹਿਲਾਈ ਜਾਂਦੀ।
ਆਉਂਦੇ ਆ।
ਲੈ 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 ਲੈ,
ਤੁਸੀਂ ਦੋਨੇ ਜਾਣੇ ਤਾਂ ਵਿੱਚ ਆਉਂਦੇ ਆ।
ਹਿੱਲੀ ਨਾ ਜਾ।
ਦੇਖ ਲਾ, ਬਾਂਡੇ ਘੁੰਮ ਕੇ ਕਿੰਨਾ ਸਿਰ ਦੁਖਣ ਲੱਗ ਪੈਂਦਾ।
ਅੰਮਾ, ਪਾਪਾ ਨੇ ਤੁਹਾਨੂੰ ਭੂਤਨੀ ਬਣਾਤਾ, ਤੁਸੀਂ ਮੂੰਹ ਤੇ ਭੂਤਨੀ ਲੱਗਣ ਡਏ ਆ।
ਜੋ ਚੱਜ ਨਾਲ ਦੱਸੋ।
ਅਰੇ ਆ ਪਾਪਾ ਮੈਂ
ਹੁਣ ਇੱਟ ਮਾਰਦਾ ਸਿਰ 'ਚ।
ਤੇਲ ਤਾਂ ਲਾਵੋ ਸਿਰ 'ਚ ਹੁਣ। ਇੱਥੇ ਗੱਭੇ ਸਿਰ ਪਾ ਤੇਲ ਪਾਓ।
ਪਾਪਾ ਤੁਸੀਂ ਕਿੱਦਾਂ ਪਾਉਂਦੇ ਆ?
ਝੱਸਣਾ ਹੀ ਨਹੀਂ ਸਿਰ ਲੱਗਦਾ। ਆ ਤਾਂ ਹੀ ਕਿਸੇ ਝੱਸਿਆ ਹੋਵੇ ਤਾਂ ਹੀ ਹੋਈ ਆ।
ਮੈਂ ਕਿੰਨਾ ਸੋਹਣਾ ਦੱਸਦੀ ਹਾਂ।
ਤੇਰੇ ਤੋਂ ਵੀ ਝੱਸਾ ਲੈਣੀ ਆ।
ਮੈਂ ਬਹੁਤ ਸੋਹਣਾ ਦੱਸਣਾ ਸੀਗਾ।
ਤੇਰਾ ਵੀ ਚਾਅ ਪੂਰਾ ਕਰ ਦਿੰਨੀ ਆ।
ਆਹ ਦੇਖੋ ਜੀ, ਇੱਦਾਂ ਕੋਈ ਸਿਰ ਬਾਹ ਹੁੰਦਾ? ਬਾਹ ਨਹੀਂ, ਤੇਲ।
ਤੇਲ।
ਝੱਸ।
ਚੱਲ ਚੱਲ।
ਫੇਰ ਮਾਰੇ। ਲੈ ਉਹ ਦੇ।
ਇਹ ਉਦਾਂ ਹੀ, ਇਹ ਉਦਾਂ ਹੀ, ਉਦਾਂ ਹੀ।
ਉਹ ਲੈ ਉਹ ਜੀ ਟੱਪੀ ਜਾਂਦੀ।
ਲੈ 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 ਲੈ।
ਕੁਝ ਕੁਝ।
ਵਾਹ, ਤਾੜੀਆਂ ਮਾਰਨੇ ਇਹਨੂੰ ਆ ਗਈਆਂ ਬਸ।
ਇਹਨੂੰ ਕਾਹਦੀ ਹੋਈ ਜਿਹੜੀ ਆ? ਬਸ ਇਹੀ ਦਿਖਾਉਂਦੇ ਨੇ ਸਾਰਿਆਂ ਨੂੰ ਤਾੜੀਆਂ ਮਾਰ ਮਾਰ।
ਉਹ ਸਾਰੇ ਦੱਸੀਆਂ ਨੀ ਤਾੜੀਆਂ ਮਾਰ ਮਾਰ। ਲੈ ਲੈ।
ਉਹ ਕਰਦੀ।
ਲੈ।
ਇੱਧਰ ਦੇਖੋ ਜੀ, ਇੱਧਰ ਕਮਾਲ।
ਤਮਾਸ਼ੇ ਹੁੰਦੇ ਵਿਹਲਿਆਂ ਨੂੰ।
ਜਿਸਲੇ ਕਾ ਕੈਮਰਾ ਉਧਰ ਨੂੰ ਕਰ ਲਓ, ਉਸਲੇ ਉਹਦੇ ਉਸਲੇ ਹੱਸਦੀ ਨਹੀਂ।
ਆਹੋ, ਪਤਾ ਇਹਨੂੰ ਕੈਮਰਾ ਫੜਿਆ।
ਪਤਾ ਪਤਾ ਇਹਨੂੰ ਕੈਮਰਾ ਕੁਮੜਾ ਚੱਲਦਾ।
ਲੈ।
ਇੱਧਰ ਨੂੰ ਇੱਥੇ ਚੱਸ ਲਓ ਪੁੜਪੜੀ।
ਆਦੇ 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 ਆਦੇ। ਪੁੜਪੜੀਆਂ।
ਆਪਣੀ ਤੂੰ ਦੰਦੀਆਂ ਕੱਢਦੀ ਆ।
ਤੇਲ ਤਾਂ ਲਾਉ ਉੱਦੀ ਝੱਸੀ ਜਾਂਦੀ ਦੱਸ।
ਉਹ ਵਿਚਾਰੀ ਦੰਦੀਆਂ ਕੱਢਦੀ, ਉਹਦੇ ਨੀ ਝੱਸੀਆਂ ਪੁੱਟ ਪਈ, ਤੂੰ ਪੁੱਟ ਪਈ ਜਾਈ ਜਾ ਆਪਣੀ।
ਆਹ ਕਰਦੀ ਆ। ਇਹਨੂੰ ਲੱਗਦਾ ਇਹ ਕਹਿੰਦੀ ਹੁਣ ਮੈਨੂੰ ਫੜਾਉਂਦੇ ਆ ਏਦਾਂ ਕਰਕੇ।
ਹੂੰ।
ਏਦਾਂ ਫੜਾਉਣਾ ਤੈਨੂੰ ਦੱਸ ਝੱਟ ਖਲਾਰ ਕੇ। ਆਹ ਕਰਦੀ।
ਪੱਤੇ ਪੱਤੇ ਦੇ ਸਣਾ ਪਹਿਲਾਂ ਅੱਧਾ ਉਹ ਹਿਲਦੇ।
ਇਹ ਲੱਤਾਂ ਇਹ ਤਾਂ
ਲੱਤ
ਲੈ ਲੈ
ਸਾਈਕਲ।
ਅੱਲਾ ਅੱਲਾ, ਸਾਈਕਲ ਚਲਾਉਣੀ ਹੁੰਦੀ।
ਲੈ।
ਇੱਧਰ ਵੀ ਲਾ ਲਓ। ਇਹ ਕਰਦੀ ਆ।
ਆ ਵੀ ਪੱਟੀਆਂ ਆਈਆਂ, ਆਹ ਪੱਟੀਆਂ।
ਪੋਪੜੀਆਂ।
ਪੋਪੜੀਆਂ ਸੱਚ। ਹਾਏ ਮੱਛਰ ਬੜਾ ਵਾ। ਪਾਪਾ, ਕੂਲਰ ਚਲਾਵੋ, ਮੈਨੂੰ ਨਹੀਂ ਪਤਾ।
ਹੁਣ ਇੱਥੇ ਲਾ ਲਓ।
ਉਂਗਲੀ।
ਮੈਨੂੰ ਨੀ ਪਤਾ, ਕੂਲਰ ਚਲਾਵੋ ਪਾਪਾ।
ਕੂਲਰ ਚ ਆਵਾਜ਼ ਆਉਣੀ ਫੇ।
ਚਲਾਣੇ ਗੁੱਲ।
ਮੰਮਾ, ਤੁਸੀਂ ਕਹਿੰਦੇ ਇੱਕ ਮਿੰਟ ਲਈ ਬਣਾਉਣਾ।
ਕਿਤੇ ਨਹੀਂ ਮੱਛਰ ਤੈਨੂੰ ਦੀਦਾ ਤੇ ਲੱਤਾਂ ਤੇਰੀਆਂ। ਮੈਂ ਦੇਖਣ ਦਿਆ ਕਿਹੜਾ ਮੱਛਰ ਆਉਂਦਾ ਤੇਰੇ ਲਾਗੇ। ਮੱਖੀਆਂ। ਮੱਖੀਆਂ ਨੇ ਮੱਛਰ ਤੇਰੇ ਲਾਗੇ ਜਾਂਦੇ।
ਚਲੋ ਹੁਣ ਸਹਿਮ ਦੱਸ ਲੈਣ ਦੇ ਤੇ ਝੱਸ ਦੀ।
ਮੈਂ ਫਿਰ ਫੋਨ ਵੀ ਰੱਖ ਲੈਣਾ, ਰੱਖ ਕੇ ਚੱਲ।
ਆ ਰੇ ਆ ਗਈ, ਆ ਗਈ, ਲੈ ਆ ਗਈ।
ਚੱਲ ਲੰਮੀ ਪੈ ਕੇ ਖੇਲ ਉੱਤੇ ਜਿੱਦਾਂ ਕਿ।
ਮੈਂ ਤਾਂ
ਨਾ ਛੇੜੀ ਨਾ।
ਆ ਗਈ, ਆ ਗਈ, ਉਹ ਯਾਰ ਆ ਗਈ, ਆ ਗਈ।
ਆ ਗਈ, ਆ ਗਈ, ਆ ਗਈ।
ਚਾਕਲੇਟਾਂ ਖਾਣ ਨੂੰ ਕਹਿੰਦੀ ਸਾਰੀ ਦੇ ਦੋ ਮੈਨੂੰ।
ਦੀ ਹੁਣ ਚਾਕਲੇਟ ਲੈ ਕੇ ਆਏ ਗਿਫਟ ਲਈ ਤੇ ਉਹਦੇ ਵਿੱਚ ਪੰਜ ਚਾਕਲੇਟ ਆਈ, ਪੰਜੇ ਇੰਨੇ ਖਾਧੀਆਂ।
ਕਿੱਥੇ?
ਕਿੱਥੇ ਗਈ? ਫੇਰ ਕਹਿੰਦੇ ਖਾਧੀਆਂ ਆ।
ਚੱਲ ਝੱਸ ਆ ਕੇ। ਉਹ ਜੀ ਸਹਿਜ ਹੁਣ ਕਹਿੰਦੀ ਮੈਂ ਝੱਸ ਕੇ ਦੱਸਦੀ ਕਿੱਦਾਂ ਝੱਸੀ ਦਾ। ਇਹ ਜ਼ਿਆਦੇ ਸਿਆਣੀ ਆ। ਹੁਣ ਜੱਸੂ ਜਿਹੜੀ ਆਪਣੀ ਸਹਿਜ ਇਹ ਝੱਸਦੀ ਪਈ ਆ ਮੰਮਾ ਆਪਣੀ ਦਾ ਸਿਰ।
ਆ ਨਹੀਂ ਹੁੰਦਾ।
ਹੁੰਦਾ। ਹੋਰ ਕਿੱਦਾਂ ਹੁੰਦਾ?
ਹਿੱਟ ਮਾਰ ਕੇ ਕੰਮ ਨਿਬੇੜ।
ਉਹ ਤੁਹਾਡੀਆਂ ਪਰ ਹੁੰਦੀ।
ਆ ਕੀ ਝੱਸ ਹੁੰਦਾ?
ਏਦਾਂ ਹੀ ਹੁੰਦਾ।
ਝੱਸਣਾ ਤਾਂ ਆਉਂਦਾ ਨੀ ਤੈਨੂੰ ਇਹ।
ਆਉਂਦਾ ਵਾ।
ਅੰਦਰ ਪੱਖਾ ਚੱਲਦਾ, ਉਹ ਬੰਦ।
ਹੋ ਗਿਆ ਲੱਗ ਪਈ, ਬੱਦਲ ਹੋ ਗਿਆ ਲੱਗਦਾ।
ਮੈਨੂੰ ਲੱਗਦਾ ਮੀਂਹ ਹੋਣਾ।
ਕਿੱਥੇ ਆ ਬੱਦਲ? ਨੀਲਾ ਆਸਮਾਨ ਹੋਇਆ ਪਿਆ, ਬੱਦਲ ਇੱਥੇ। ਇਹ ਕੀ ਖਾਂਦੀ ਪਈ?
ਆ ਸਿਰ ਕਿਤੇ ਝੱਸ ਹੁੰਦਾ ਆ ਹੈਂ? ਇਹ ਵਾਲ ਵੀ ਨਹੀਂ ਹਿਲਦਾ ਮੇਰਾ।
ਦੇ ਦਿੰਦਾ ਤੇ
ਚੱਲ ਬਸ ਕਰ ਹੁਣ ਸਿਰ ਸੁਰ, ਜਿਹੜਾ ਕੰਮ ਕਰਨ ਵਾਲਾ ਉਹ
ਹਿਲਦਾ ਹੈ, ਕਿੰਨੇ ਬਾਲ ਹਿਲਦੇ ਆ।
ਆ ਗਈ।
ਕਰ ਲਓ।
ਤੁਹਾਡੀ ਧੌਣ ਵੀ ਹਿਲਦੀ ਆ, ਬਾਲ ਵੀ ਹਿਲਦੇ ਆ।
ਧੋਣੀ ਹੁਣ ਉਹਦੀ ਚਾਚਰੀ ਤਾਂ ਹੈ ਹੀ।
ਲਓ ਜੀ, ਜਿਹੜੇ ਬਾਥਰੂਮ ਸਾਡੇ ਉਹ ਰੈਡੀ ਹੋ ਚੁੱਕੇ ਆ। ਇੱਥੇ ਆਪਾਂ ਕੰਡੀ ਪਲਾਸਟਰ ਜਿਹਾ ਕੀਤਾ ਸੀ ਮਾੜਾ ਜਿਹਾ, ਸਫਾਈ ਜੀ ਆ ਗਈ ਥੋੜੀ ਨਾ। ਤੇ ਇੱਧਰ ਸਾਡਾ ਜਿਹੜਾ ਫਰਸ਼ ਆ, ਇਹ 3 ਦਿਨ ਬਾਅਦ ਆਪਾਂ ਆ ਕੇ ਪਾਣੀ ਪਾਤਾ ਇੱਥੇ, ਤੇ ਵੀ ਐ ਨਾ ਸਹੀ ਹੋ ਗਿਆ, ਟਾਈਲਾਂ ਨਾਲੋਂ ਸਹੀ ਆ। ਟਾਈਲਾਂ ਦੇ ਵਿੱਚ ਜ਼ਿਆਦਾ ਖਲਾਰਾ ਸੀਗਾ, ਤੁਸੀਂ ਦੇਖਿਆ ਸੀਗਾ ਪਿਛਲੇ ਬਲੌਗ ਦੇ ਵਿੱਚ ਸਾਰਾ ਕੁਝ ਕਿ ਕੀ ਚੱਕਰ ਸੀਗਾ। ਤੇ ਬਾਕੀ ਦੱਸਿਓ ਕਮੈਂਟ ਬਾਕਸ ਵਿੱਚ ਆਪਾਂ ਸਹੀ ਕੀਤਾ ਫਰਸ਼ ਪਾ ਕੇ ਜਾਂ ਨਹੀਂ ਸਹੀ ਕੀਤਾ। ਤੇ ਬਾਕੀ ਸਾਡਾ ਸ਼ੈਂਕ ਆ ਜਿਹੜਾ ਇਹ ਹਿਲਦਾ ਆ, ਇਹਨੂੰ ਆਪਾਂ ਸੈੱਟ ਕਰਨਾ ਆ। ਇੱਥੇ ਸਿਮਟ ਸੁਮਟ ਡਿੱਗਿਆ ਆ। ਤੇ ਦੱਸਿਓ ਦਰਵਾਜ਼ੇ ਨੂੰ ਪਲਾਸਟਰ ਉਹ ਦਰਵਾਜ਼ੇ ਨੂੰ ਰੰਗ ਕਰ ਦਈਏ ਕਿ ਰਹਿਣ ਦਈਏ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।
ਲਓ ਜੀ, ਮੇਰੇ ਸਿਰ ਨੂੰ ਤੇਲ ਗਿਆ ਸੀ ਲੱਗ ਤੇ ਸਿਰ ਚੋਪੜ ਹੋ ਗਿਆ ਪੂਰੀ ਤਰ੍ਹਾਂ। ਤੇ ਇਹ ਇੱਧਰ ਕਰਨ ਦੀਆਂ ਪੜਾਈਆਂ।
ਮੈਂ ਬਹੁਤ ਚੰਗੀ ਤਰ੍ਹਾਂ ਦੱਸਿਆ।
ਬਹੁਤ ਚੰਗੀ ਤਰ੍ਹਾਂ ਦੱਸਿਆ। ਇੱਧਰ ਮੈਂ ਬਾਲ ਲਈ ਹੈ ਜੀ ਅੱਗ, ਆਪਾਂ ਕੱਢਾਂਗੇ ਪਨੀਰ ਕਿਉਂਕਿ ਸਾਡਾ ਦੁੱਧ ਜਿਹੜਾ ਖਰਾਬ ਹੋ ਗਿਆ ਸੀ, ਅਸੀਂ ਗਏ ਸੀ ਔਰ ਖਰਾਬ ਹੋ ਗਿਆ ਸੀ। ਤੇ ਇੱਧਰ ਹੋ ਰਿਹਾ ਆ ਪਾਣੀ ਭਰ, ਪਾਣੀ ਆ ਗਿਆ ਆ ਵੀ ਨਵਾਂ ਪਾਣੀ ਭਰਨਾ ਆ। ਤੇ ਸਿਰ ਆਪਾਂ ਧੋਵਾਂਗੇ ਜੀ ਕੱਲ ਨੂੰ। ਤੇ ਚਲੋ ਇੱਥੇ ਦੋਸਤੋ ਬਲੌਗ the and ਕਰਦੇ ਆ। ਹੁਣ ਨਹਾ ਨੂੰ ਲਈਏ ਤੇ ਸਾਰੀ ਕੋਈ ਸਬਜ਼ੀ ਦਾਲ ਵੀ ਬਣਾਉਣਾ ਹੈ। ਟਾਈਮ ਬਹੁਤ ਜ਼ਿਆਦਾ ਹੋ ਗਿਆ, 7 ਵਜੇ, ਕਿਉਂਕਿ ਅਸੀਂ ਉੱਦਾਂ ਵੀ ਲੇਟ ਹੋ ਗਏ ਸੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ ਤੇ ਦੱਸਿਓ ਨੈਕਸਟ ਬਲੌਗ ਕਿਹੜਾ ਆਵੇ। ਕੱਲ ਤੋਂ ਉਹੀ ਬਲੌਗ ਆਊਗਾ ਜਿਹੜਾ ਤੁਸੀਂ ਕਹੋਗੇ।